ਤਾਂ ਬਿਲਕੁਲ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਇਹ ਜੋਗੀਆਂ ਦੇ ਭੇਸ ਦੇ ਵਿੱਚ ਇਹ ਨੌਜਵਾਨ ਜਿਹੜੇ ਨੇ ਘਰਾਂ ਵਿੱਚ ਜਾ ਕੇ ਠੱਗੀਆਂ ਮਾਰਦੇ ਨੇ। ਔਰ ਇਹ ਇਹਨਾਂ ਦੀ ਉਮਰ ਤੁਸੀਂ ਦੇਖ ਸਕਦੇ ਹੋ। ਕਿੰਨੀ ਉਮਰ ਹੈ ਵੀ?
ਸਤਾਰਾਂ ਸਤਾਰਾਂ ਆ
ਕੀ ਕੰਮ ਕਰਦਾ?
ਗਜਾ ਪਾਣੀ
ਜੀ ਗਜਾ ਪਾਣੀ।
ਤੇ ਕੰਮ ਕਿਉਂ ਨਹੀਂ ਕਰਦੇ ਤੁਸੀਂ?
ਰੋਟੀ ਪਾਣੀ ਮੰਗ ਕੇ,
ਕੰਮ ਜੀ ਨਾ ਪਿੱਛੋਂ ਪੁਰਖਾਂ ਤੋਂ ਚੱਲੀ ਆ ਰਿਹਾ ਇਹੀ ਗਜਾ ਪਾਣੀ ਵਾਲਾ ਹੀ।
ਤੇ ਪੁਰਖ ਕੀ ਕਹਿੰਦੇ, ਇਹੋ ਕੰਮ ਕਰੋ?
ਉਹ ਫਿਰ
ਹੁਣ ਤੇ ਯੁੱਗ ਬਦਲ ਗਿਆ ਵਾ, ਤੁਸੀਂ ਹਜੇ ਵੀ ਪੁਰਖਿਆਂ ਦੇ ਪਿੱਛੇ ਪਏ ਹੋ।
ਲੋਕ ਹੁਣ ਫਿਰ ਕੀ ਕਰ ਸਕਦੇ ਆ?
ਹੈਂ,
ਹੁਣ ਕਰ ਕੀ ਸਕਦੇ ਆ?
ਕਰ ਕੀ ਸਕਦੇ ਹੋ? ਨੌਜਵਾਨ ਹੋ, ਕਿਰਤ ਕਰ ਸਕਦੇ ਹੋ, ਕੰਮ ਕਰ ਸਕਦੇ।
ਰੋਟੀ ਪਾਣੀ ਮੰਗ ਕੇ ਖਾਈ ਦੀ ਤੇਰੇ ਵਰਗੇ ਮੰਗ ਕੇ ਹੀ।
ਮੰਗ ਕੇ ਕਿਉਂ ਖਾਈਦੀ ਆ?
ਚੋਰੀ ਠੱਗੀ ਦਾ ਮਿਹਣਾ, ਮੰਗਣ ਗਏ ਦਾ ਮਿਹਣਾ ਨਹੀਂ।
ਅੱਛਾ, ਸਿਹਤਾਂ ਤੁਹਾਡੀਆਂ ਲੜਨ ਨੂੰ ਤੁਸੀਂ ਕਹਿੰਦੇ ਹੁਣੇ ਕੁਛ ਨੁਕਸ ਨਹੀਂ,
ਨਾ ਸੀਗਾ
ਲੈ ਆਪਾਂ ਕਾਹਦਾ ਥੱਪੜ,
ਥੱਪੜੋ ਥੱਪੜੀ ਹੋ ਜਾਣਾ ਵਾ। ਤੇ ਤੁਸੀਂ ਕਹਿਣਾ ਮੈਂ ਛੱਡੀਆਂ ਬੜੀਆਂ ਵਾ।
ਲੜਨਾ ਦੀ
ਹੈਂ,
ਅਸੀਂ ਕਾਹਦੇ ਥੱਪੜ ਥੱਪੜੇ
ਤੇ ਅੱਜ ਤੁਸੀਂ
ਬਸ।
ਵਾਹਿਗੁਰੂ ਤੈਨੂੰ ਚੜ੍ਹਦੀ ਕਲਾ ਕਰੇ ਤੇ ਸ਼ੰਕਰ ਜੀ ਤੇਰੀ ਬੱਲੇ ਬੱਲੇ ਕਰੇ।
ਤੇਰੀ ਬੱਲੇ ਬੱਲੇ ਕਿਉਂ ਨਹੀਂ? ਅੱਜ ਤੂੰ ਥਾਣੇ ਆ ਗਿਆ ਵਾ।
ਇਹ ਤੇਰੇ ਵਰਗੇ ਹੈ ਥਾਣੇ ਦੇ ਵਿੱਚ ਉਹਦੇ
ਅੱਜ ਤੂੰ ਥਾਣੇ ਆ, ਪੁਲਿਸ ਵਾਲਿਆਂ ਨੇ ਤੈਨੂੰ ਬਿਠਾਇਆ ਫੜ ਕੇ। ਹੈਂ, ਇਹ ਤੇਰੀ ਬੱਲੇ ਬੱਲੇ ਹੋਣੀ ਦੱਸ, ਆ ਥਾਣੇ ਬੈਠਾ ਤੂੰ ਅੱਜ।
ਬੱਲੇ ਬੱਲੇ ਕੀ ਤੇਰੀ ਨਹੀਂ, ਤੇਰੀ ਵੀ ਹੋਵੇਗੀ, ਤੇਰੀ ਵੀ ਜੈ ਜੈਕਾਰ ਕੀ ਪੱਤਰਕਾਰ, ਤੇਰੀ ਵੀ ਬੱਲੇ ਬੱਲੇ ਹੋਵੇਗੀ।
ਕਿੱਦਾਂ?
ਤੇਰੀ ਸੀਸੇ ਤੈਨੂੰ ਕਰਨਾ ਵਾਹਿਗੁਰੂ ਨੇ ਭਲਾਗਾ।
ਉਹ ਮੇਰੀ ਤੇ ਪ੍ਰਮਾਤਮਾ ਨੇ ਕਰ ਦੇਣੀ ਆ, ਪਰ ਗੱਲ ਇਹ ਆ ਕਿ ਤੁਸੀਂ ਲੋਕਾਂ ਨੂੰ ਐਡੇ ਵਚਨ ਦਿੰਦੇ ਹੋ, ਅੱਜ ਤੁਹਾਨੂੰ ਇੱਥੇ ਥਾਣੇ ਜਾਣਾ ਪੈ ਗਿਆ ਵਾ।
ਬਸ ਫਿਰ ਰੋਟੀ ਢਿੱਡ ਪਿੱਛੇ ਫਿਰ ਰਿਹਾ ਤੇ ਤੇਰੇ ਤੇਰੇ ਕੋਲੋਂ ਵੀ ਕੋ
ਤੁਹਾਡਾ ਰੱਬ ਕਿੱਥੇ ਆ?
ਰੱਬ ਤਾਂ ਕਿੱਥੇ, ਰੱਬ ਤਾਂ ਤੇਰੇ ਨਾਲ ਵੀ ਤੇ ਸਾਡੇ ਨਾਲ ਵੀ ਗਾ।
ਤੇ ਫਿਰ ਥਾਣੇ ਕਿਉਂ ਆਣਾ ਪੈ ਗਿਆ ਜੇ ਤੁਸੀਂ ਲੋਕਾਂ ਨੂੰ ਕਹਿੰਦੇ ਤੇਰਾ ਭਲਾ ਹੋਊਗਾ, ਤੇਰਾ ਆਹ ਹੋਊਗਾ, ਵਚਨ ਦਿੰਦੇ ਹੋ?
ਉਹ ਥਾਣੇ ਬਸ ਬਸ ਆ ਗਏ। ਇਹਨੂੰ ਵੀ ਤੈਨੂੰ ਵੀ ਕਹਿ ਰਹੇ ਤੇਰਾ ਵੀ ਭਲਾ ਹੋਵੇ, ਤੇਰੀ ਵੀ ਚੜ੍ਹਦੀ ਕਲਾ ਹੋਵੇ।
ਤੇ ਕੰਮ ਕਿਉਂ ਨਹੀਂ ਕਰਦੇ ਤੁਸੀਂ? ਨੌਜਵਾਨ ਹੋ।
ਕੰਮ ਜੀ ਬਸ ਫਿਰ ਹੁਣ ਕੰਮ ਕਰਦੇ ਹੁੰਦੇ ਤੇ ਫਿਰ ਇੱਥੇ ਜ਼ਰੂਰ ਆਉਂਦੇ। ਠੱਗੀ ਕਿੱਥੋਂ ਮਾਰ ਲਈ ਖਾਲਸਾ।
ਉਹ ਕਦੇ ਘਰਾਂ 'ਚ ਵੜਦੇ ਤੁਸੀਂ ਲੋਕਾਂ ਦੇ?
ਨਹੀਂ, ਬੱਲੇ ਬੱਲੇ ਕਿਤੇ ਦੋ ਸੌ ਰੁਪਇਆ ਦੇ ਤਾਂ ਦਿੱਤਾ ਉਹਦਾ।
ਕਾਹਦਾ ਲਿਆ ਸੀ ਦੋ ਸੌ ਰੁਪਈਆ ਤੂੰ?
ਮਣਕਾ ਦਿੱਤਾ ਸੀ ਪੰਜ ਮੁਖੀ ਨੂੰ।
ਕਿਹੜਾ
ਪੰਜ ਮੁਖੀ ਨੂੰ ਕਿਹਾ ਸੀ ਲੈ ਲੈ, ਮੈंने ਕਹਾ ਕੰਮ ਬਣ ਜੂ ਤੇਰਾ, ਤੈਨੂੰ ਨਹੀਂ ਦਿੱਤਾ, ਉਹਦਾ ਦੋ ਸੌ ਮੋੜਤਾ।
ਕਿਹੜਾ ਕੰਮ ਬਣਾਉਣਾ ਸੀ ਉਹਦਾ?
ਨਹੀਂ ਕੰਮ ਦਾ ਕੀ, ਬਸ ਦੋ ਸੌ ਮੋੜਤਾ ਉਹਦਾ, ਉਹਦਾ ਕੰਮ ਨਹੀਂ ਬਣਨਾ ਤੇ ਸਾਡਾ ਮਣਕਾ ਸਾਨੂੰ ਮਿਲ ਗਿਆ।
ਕੰਮ ਕਿਹੜਾ ਬਣਾਉਣਾ ਸੀ ਉਹਦਾ? ਤੁਹਾਡਾ ਮਣਕਾ ਮਿਲ ਗਿਆ
ਹਾਂ ਬਸ ਫਿਰ ਦੋ ਸੌ ਉਹਨੂੰ ਦੇਤਾ ਅਸੀਂ
ਤੇ ਲੈਣ ਦੀ ਲੋੜ ਹੀ ਕੀ ਸੀ? ਤੁਹਾਨੂੰ ਪਤਾ ਹੀ ਉਹਦਾ ਕੰਮ ਨਹੀਂ ਬਣਨਾ।
ਤੇ ਬਸ ਫਿਰ ਅਸੀਂ ਲਿਆ ਹੀ ਨਹੀਂ ਗਾ, ਉਹਨੇ ਫਿਰ ਲੈ ਗਿਆ ਉਹ।
ਨਹੀਂ, ਤੁਹਾਨੂੰ ਪਤਾ ਹੀ ਉਹਦਾ ਕੰਮ ਨਹੀਂ ਬਣਨਾ ਤੇ ਤੁਸੀਂ ਮਣਕਾ ਕਿਉਂ ਦਿੱਤਾ ਉਹਨੂੰ?
ਲਿਖ ਲਿਆ ਲੈ ਐਡਰੈਸ ਤਾਂ ਉਹਨੇ।
ਨਹੀਂ, ਹੁਣ ਕੰਮ ਕੁਮ ਕਰੋਗੇ ਕਿ ਇਸੇ ਤਰ੍ਹਾਂ ਚੱਲਦੀ ਰਹੀ ਸਾਡੀ ਜ਼ਿੰਦਗੀ ਤੁਹਾਡੀ?
ਨਹੀਂ ਹੁਣ ਨਹੀਂ, ਇੱਥੇ ਨਹੀਂ ਆਉਂਦੇ, ਮੁੱਲਾਪੁਰ ਜਾਵਾਂਗੇ ਹੁਣ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਦੱਸ ਤਾਂ ਦਿੱਤਾ ਮੱਲਾਂਵਾਲਾ, ਫਿਰੋਜ਼ਪੁਰ ਪਿੰਡ ਮੱਲਾਂਵਾਲਾ।
ਤੇ ਉੱਥੇ ਕੀ ਗੱਲ, ਤੁਹਾਨੂੰ ਗਜਾ ਨਹੀਂ ਮਿਲਦਾ ਇੱਥੇ ਅੰਮ੍ਰਿਤਸਰ ਆ ਗਏ ਤੁਸੀਂ?
ਇੱਥੇ ਦਰਸ਼ਨ ਕਰਨੇ ਆਏ ਦਰਬਾਰ ਸਾਹਿਬ ਦੇ, ਰਾਮ ਤੀਰਥ ਦੇ, ਗੁਰਦੁਆਰੇ ਮੰਦਰ ਮਸੀਤੇ ਵੀ ਇਹਨਾਂ ਬੰਦਾ ਜਾਵੇ।
ਤੇ ਪੁਲਿਸ ਦੇ ਹੱਥੇ ਕਿੱਦਾਂ ਚੜ੍ਹ ਗਏ ਤੁਸੀਂ ਫਿਰ?
ਪੁਲਿਸ ਦੇ ਹੱਥੇ ਉਹ ਕਹਿੰਦਾ ਕਹਿੰਦੇ ਦੋ ਸੌ ਰੁਪਇਆ ਲੈ ਲਿਆ, ਉਹਦਾ ਮੋੜ ਤਾਂ ਦਿੱਤਾ ਦੋ ਸੌ ਰੁਪਇਆ।
ਹੂੰ,
ਬੱਲੇ ਬੱਲੇ ਕੀ ਹੁਣ ਤੇਰੀ ਹਰਮੰਦਰ ਸਾਹਿਬ ਤੈਨੂੰ ਚੜ੍ਹਦੀ ਕਲਾ ਕਰੇ। ਹੁਣ ਚਾਹ ਪਿਆ, ਵੀਡੀਓ ਬਹੁਤ ਬਣਾ ਲਈ ਤੈਨੇ, ਹੁਣ ਚਾਹ ਪਿਆ, ਤੇਰੀ ਵੀ ਬੱਲੇ ਬੱਲੇ ਕੀ, ਤੇਰੇ ਵੀ ਬੱਚੇ ਬਾਹਰ ਦੇ ਸੈਲ ਜਾਣਗੇ।
ਅੱਛਾ, ਤੈਨੂੰ ਚਾਹ ਪਿਆ ਕੇ ਮੇਰੀ ਬੱਲੇ ਬੱਲੇ ਹੋ ਜਾਊਗੀ।
ਹਾਂ
ਪਹਿਲਾਂ ਤੂੰ ਰੱਬ ਨੂੰ ਇਹ ਕਹਿ ਮੈਨੂੰ ਇੱਥੋਂ ਥਾਣੇ ਚੋਂ ਬਾਹਰ ਕੱਢ।
ਚੱਲ ਨਹੀਂ ਨਾ ਫਿਰ ਅਸੀਂ ਵੀ ਬੈਠੇ ਹਾਂ, ਹੋਰ ਕੀ ਗੱਲ, ਬੈਠੇ ਹਾਂ ਫਿਰ ਬਿਠਾਈ ਰੱਖੋ।
ਹੈਂ, ਤੁਸੀਂ ਲੋਕਾਂ ਨੂੰ ਮੁੰਡੇ ਦਿੰਦੇ ਰਹਿੰਦੇ, ਇਹ ਦੱਸੋ। ਹੈਂ, ਮੇਰੇ ਦੇ ਅੱਗੇ ਹੈਗੇ ਪ੍ਰਮਾਤਮਾ ਦੀ ਮਿਹਰ ਆ, ਚੜ੍ਹਦੀ ਕਲਾ।
ਤੈਨੂੰ ਵੀ ਦਵੇ ਰੱਬ, ਤੇਰੀ ਵੀ ਚੜ੍ਹਦੀ ਕਲਾ ਕਰੇ, ਤੇਰੀ ਵੀ ਪੱਤਰਕਾਰ ਜੈ ਜੈਕਾਰ ਹੋਵੇ ਤੇ ਬੇੜਾ ਪਾਰ ਹੋਵੇ ਤੇਰਾ।
ਬੱਲੇ, ਕਿਆ ਬਾਤ।
ਗੱਡੀਆਂ ਤੇਰੇ ਥੱਲੇ ਹੋਣ ਚਾਰ ਚਾਰ।
ਹੂੰ, ਪਹਿਲਾਂ ਤਾਂ ਤੂੰ ਆਪਣੀ ਖੈਰ ਮਨਾ ਕੇ ਰੱਬ ਤੈਨੂੰ ਬਾਹਰ ਕੱਢੇ ਪਹਿਲਾਂ, ਇਹ ਤੇ ਹੋਰ ਨਾ ਕੋਈ ਪੰਗਾ ਪੈ ਜੇ ਤੁਹਾਡੇ ਤੇ।
ਹਾਂ ਤੇ ਫਿਰ ਅਸੀਂ ਵੀ ਚੱਲ ਕੋਈ ਗੱਲ ਨਹੀਂ, ਫਿਰ ਇਹਦੇ ਵਿੱਚ ਕੀ ਗਾ, ਬੈਠੇ ਆ ਫਿਰ ਉਹ ਤੇਰੇ ਵਰਗੇ।
ਹੈ
ਜੇ ਪੁਲਿਸ ਨੇ ਬਹਾਣ ਤੇ ਆ ਗਈ ਤੇ ਫਿਰ ਪੱਕਾ ਬਹਾਣਾ ਵਾ।
ਚਲੋ ਕੋਈ ਗੱਲ ਨਹੀਂ, ਉਧਰ ਵੀ ਗੁੱਸੇ ਨੂੰ ਮਾਰ ਪਰੇ ਪੱਤਰਕਾਰ ਸਾਹਿਬ।
ਸਾਹਿਬ ਜੀ ਇਹਨਾਂ।